ਤੋਂ 3 ਸਾਲਾਂ ਦੇ ਕਰੀਬ ਸਮਾਂ ਬਿਤਾਉਣ ਤੋਂ ਬਾਅਦ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਅੰਮ੍ਰਿਤਸਰ ਵਿਖੇ ਆਏ ਤੇ ਸੰਗਤਾਂ ਦੇ ਮਨ ਦੇ ਅੰਦਰ ਡਰ ਸੀ, ਭੈ ਭੀਤ ਸੀਗੀਆਂ, ਕਿਤੇ ਪਿਰਥੀਆ ਦੁਆਰੇ ਕੋਈ ਝਗੜਾ ਨਾ ਖੜਾ ਕਰ ਦੇਵੇ। ਤੇ ਸਤਿਗੁਰਾਂ ਨੇ ਉਸ ਪਰਮੇਸ਼ਰ ਤੇ ਨਿਸ਼ਚਾ ਅਡੋਲ ਰੱਖਣ ਵਾਸਤੇ ਸੰਗਤਾਂ ਨੂੰ ਕਿਹਾ ਔਰ ਨਾਲ ਪਾਵਨ ਸ਼ਲੋਕ ਉਚਾਰਨ ਕਰਕੇ ਮੱਤ ਦਿੱਤੀ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕੇ ਭਾਈ ਆ ਮਨ ਨੂੰ ਨਾ ਅਡੋਲ ਕਰ ਲੋ, ਜਿਹੜਾ ਡੋਲੇ ਨਾ। ਉਸ ਪਰਮਾਤਮਾ ਤੇ, ਦੀਨ ਦੁਨੀਆ ਦੇ ਮਾਲਕ ਤੇ ਪੱਕਾ ਭਰੋਸਾ ਕਰ ਲੋ, ਉਹ ਤੁਹਾਡੇ ਕਾਰਜ ਆਪ ਸਵਾਰੇਗਾ, ਉਹ ਤੁਹਾਨੂੰ ਕਦੇ ਡੋਲਣ ਨਹੀਂ ਦੇਗਾ, ਉਹ ਤੁਹਾਨੂੰ ਕਦੇ ਨੀਵਾਂ ਨਹੀਂ ਕਰੇਗਾ ਕਿਸੇ ਤੋਂ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਉਹ ਜਿੰਨੇ ਵੀ ਤੁਹਾਡੇ ਵਿਰੋਧੀ ਨੇ, ਜਿੰਨੇ ਵੀ ਤੁਹਾਡੇ ਬੈਰੀ ਦੁਸ਼ਮਣ ਨੇ, ਭਾਵੇਂ ਉਹ ਤਨ ਕਰਕੇ ਨੇ, ਭਾਵੇਂ ਉਹ ਮਨ ਕਰਕੇ ਹੈ, ਸਭ ਨੂੰ ਮਾਰ ਦੇਣ ਦੀ ਉਹ ਹਿੰਮਤ ਰੱਖਦਾ, ਤਾਕਤ ਰੱਖਦਾ। ਉਹ ਤੁਹਾਡੀ ਇੱਜ਼ਤ ਰੱਖਣ ਵਾਲਾ ਹੈ, ਤੁਹਾਡੇ ਪਰਦੇ ਢੱਕਣ ਵਾਲਾ ਹੈ। ਸਤਿਗੁਰਾਂ ਨੇ ਬੇਅੰਤ।